Pride Punjab T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਪਿਛਲੀਆਂ ਕੁਝ ਘਟਨਾਵਾਂ ਤੋਂ, ਕੁਝ ਬਿਆਨਾਂ ਤੋਂ ਇੱਕ ਚੀਜ਼ ਸਾਫ਼ ਹੋ ਚੁੱਕੀ ਹੈ ਕਿ ਵਿਦੇਸ਼ਾਂ ਦੇ ਵਿੱਚ, ਜਿਨ੍ਹਾਂ ਦੇਸ਼ਾਂ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਹੁੰਦੀਆਂ ਨੇ, ਉਹਨਾਂ ਉੱਥੇ ਜੋ ਓਪੋਜੀਸ਼ਨ ਪਾਰਟੀ ਹੈ, ਵਿਰੋਧੀ ਪਾਰਟੀਆਂ ਨੇ, ਖਾਸ ਕਰ ਵਿਰੋਧੀ ਪਾਰਟੀਆਂ ਅਤੇ ਕਹਿ ਲਓ ਕਿ ਜੋ ਮੌਜੂਦਾ ਸਰਕਾਰ ਹੁੰਦੀ ਹੈ ਉਹ ਵੀ, ਤੇ ਉਹਨਾਂ ਦਾ ਇੱਕ ਕਹਿ ਲਓ ਕਿ ਹੁਣ ਰਾਜਨੀਤਿਕ ਜੋ ਇੱਕ ਮੋਟਿਵ ਬਣ ਚੁੱਕੀ ਹੈ, ਰਾਜਨੀਤਿਕ ਕਹਿ ਲਓ ਕਿ ਇੱਕ ਉਹਨਾਂ ਦਾ ਦਾਅਵਾ ਬਣ ਚੁੱਕੀ ਹੈ ਜੋ ਉਹ ਪੇਸ਼ ਕਰਦੇ ਨੇ ਆਪਣੇ ਲੋਕਾਂ ਦੇ ਅੱਗੇ, ਆਪਣੀ ਜਨਤਾ ਦੇ ਅੱਗੇ, ਕਿ ਜਿੱਦਾਂ ਹੀ ਉਹਨਾਂ ਦੀ ਸਰਕਾਰ ਬਣੇਗੀ ਤਾਂ ਸਭ ਤੋਂ ਪਹਿਲਾਂ ਉਹ ਉਸ ਦੇਸ਼ ਵਿੱਚ ਪ੍ਰਵਾਸ ਨੂੰ ਰੋਕਣਗੇ। ਕਿੰਨੀਆਂ ਘਟਨਾਵਾਂ ਆਪਾਂ ਪਿੱਛੇ ਦੇਖੀਆਂ ਨੇ। ਪਹਿਲਾਂ ਹੁਣ ਯੂਕੇ ਵਿੱਚ ਜਦੋਂ ਇਲੈਕਸ਼ਨ ਹੋਈਆਂ ਨੇ, ਉਦੋਂ ਜੋ ਹੁਣ ਸਰਕਾਰ ਬਣੀ ਹੈ, ਇਹ ਜਦੋਂ ਸਰਕਾਰ ਆਪੋਜੀਸ਼ਨ ਦੇ ਵਿੱਚ ਸੀ, ਵਿਰੋਧੀ ਧਿਰ ਦੇ ਵਿੱਚ ਸੀ, ਉਦੋਂ ਇਹਨਾਂ ਦਾ ਵੀ ਵੱਡਾ ਕਹਿ ਲਓ ਕਿ ਇੱਕ ਚੋਣ ਮੈਨੀਫੈਸਟੋ ਸੀ ਕਿ ਅਸੀਂ ਇਮੀਗ੍ਰੇਸ਼ਨ ਨੂੰ ਇੱਥੋਂ ਰੋਕਾਂਗੇ। ਹਾਲਾਂਕਿ ਇਸ ਤੋਂ ਪਹਿਲਾਂ ਜੋ ਰਿਸ਼ੀ ਸੁਨਕ ਸੀਗੇ, ਉਹਨਾਂ ਦੇ ਵੱਲੋਂ ਵੀ ਇਮੀਗ੍ਰੇਸ਼ਨ ਨੂੰ ਰੋਕਣ ਦੇ ਲਈ ਕਈ ਸਟੈਪ ਚੁੱਕੇ ਗਏ ਸੀਗੇ, ਪਰ ਜਦੋਂ ਯੂਕੇ ਵਿੱਚ ਸਰਕਾਰ ਬਣੀ ਤਾਂ ਉਹਨਾਂ ਵੱਲੋਂ ਵੀ ਇਹ ਮੌਜੂਦਾ ਮੌਜੂਦਾ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਕਿ ਅਸੀਂ ਇਮੀਗ੍ਰੇਸ਼ਨ ਨੂੰ ਰੋਕਾਂਗੇ, ਜਿਸ ਤੋਂ ਬਾਅਦ ਅੱਜ ਆਪਾਂ ਯੂਕੇ ਦੇ ਵਿੱਚ ਦੰਗੇ ਦੇਖ ਰਹੇ ਹਾਂ ਜੋ ਸਿੱਧੇ ਤੌਰ ਦੇ ਉੱਤੇ ਜੋ ਪ੍ਰਵਾਸੀ ਨੇ ਉਹਨਾਂ ਦੇ ਖਿਲਾਫ ਨੇ, ਉਹਨਾਂ ਦੇ ਖਿਲਾਫ ਭੁਗਤੇ ਜਾ ਰਹੇ ਨੇ। ਉਹਨਾਂ ਪ੍ਰਵਾਸੀਆਂ ਨੂੰ ਹੀ ਯੂਕੇ ਵਿੱਚ ਟਾਰਗੇਟ ਕੀਤਾ ਜਾ ਰਿਹਾ ਹੈ। ਇੱਥੇ ਹੀ ਨਹੀਂ, ਇਸ ਦੇ ਨਾਲ ਹੀ ਆਪਾਂ ਗੱਲ ਕਰਾਂਗੇ ਕੈਨੇਡਾ ਦੀ, ਤਾਂ ਕੈਨੇਡਾ ਦੇ ਵਿੱਚ ਵੀ ਇਮੀਗ੍ਰੇਸ਼ਨ ਮੰਤਰੀ ਵੱਲੋਂ ਹਾਲੀਆ ਇੱਕ ਬਿਆਨ ਵੀ ਆਇਆ ਸੀ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਵੱਲੋਂ ਕਿ ਉੱਥੇ ਵੀ ਜੋ ਸਟੂਡੈਂਟਸ ਜੋ ਸਟੱਡੀ ਵੀਜ਼ਾ ਤੇ ਕੈਨੇਡਾ ਵਿੱਚ ਆਏ ਨੇ, ਪੜ੍ਹਾਈ ਕਰ ਰਹੇ ਨੇ, ਉਹਨਾਂ ਨੂੰ ਵੀ ਪੀਆਰ ਨਹੀਂ ਮਿਲੇਗੀ। ਉਹ ਇੱਥੇ ਪੜ੍ਹਾਈ ਕਰਕੇ ਆਪਣੇ ਦੇਸ਼ਾਂ ਵਿੱਚ ਜਾ ਕੇ ਇਸ ਪੜ੍ਹਾਈ ਦਾ ਕਹਿ ਲਓ ਕਿ ਇਸਤੇਮਾਲ ਕਰਨ। ਉਰੇ ਉਹਨਾਂ ਦੀ ਪੜ੍ਹਾਈ ਜੋ ਹੈ ਉਹ ਉਹਦੀ ਉਹ ਕੰਮ ਆਉਣ ਵਾਲੀ ਨਹੀਂ ਹੈ। ਆਪਣੇ ਦੇਸ਼ਾਂ ਵਿੱਚ ਜਾ ਕੇ ਹੀ ਕਹਿ ਲਓ ਕਿ ਇਸ ਪੜ੍ਹਾਈ ਦਾ ਜੋ ਉਹਨਾਂ ਨੂੰ ਫਾਇਦਾ ਹੁੰਦਾ ਉਹ ਲੈਣ। ਅਤੇ ਉਹਨਾਂ ਨੇ ਕਿਹਾ ਕਿ ਹੁਣ ਕਿਸੇ ਨੂੰ ਵੀ ਇੱਥੇ ਪੱਕਾ ਪੀਆਰ ਨਹੀਂ ਦਿੱਤੀ ਜਾਵੇਗੀ ਜੋ ਸਟੱਡੀ ਵੀਜ਼ਾ ਦੇ ਉੱਤੇ ਸਟੂਡੈਂਟ ਆਏ ਨੇ। ਤਾਂ ਜੋ ਲੋਕ ਸੁਪਨਾ ਦੇਖ ਰਹੇ ਨੇ ਉਹਨਾਂ ਨੂੰ ਇੱਥੇ ਉਹ ਸੁਪਨੇ ਨਾ ਸਜਾਉਣ। ਸਿੱਧਾ ਬਿਆਨ ਜੋ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਵੱਲੋਂ ਦਿੱਤਾ ਗਿਆ ਸੀ। ਹਾਲਾਂਕਿ ਇਸ ਤੋਂ ਪਹਿਲਾਂ ਫਰਾਂਸ ਦੇ ਵਿੱਚ ਕਹਿ ਲਓ, ਯੂਰਪ ਦੇ ਕਈ ਦੇਸ਼ਾਂ ਦੇ ਵਿੱਚ ਉੱਥੇ ਦੇ ਲੋਕਾਂ ਦੇ ਵੱਲੋਂ ਸਿੱਧੇ ਤੌਰ ਤੇ ਵਿਰੋਧ ਜਤਾਇਆ ਜਾ ਰਿਹਾ ਪ੍ਰਵਾਸ ਦਾ ਕਿ ਸਾਨੂੰ ਹੋਰ ਪ੍ਰਵਾਸ ਨਹੀਂ ਚਾਹੀਦਾ, ਅਸੀਂ ਇਸ ਪ੍ਰਵਾਸ ਤੋਂ ਤੰਗ ਆ ਚੁੱਕੇ ਹਾਂ, ਅਤੇ ਪ੍ਰਵਾਸ ਦੇ ਖਿਲਾਫ ਉਹਨਾਂ ਦੇ ਵੱਲੋਂ ਵੀ ਵਿਰੋਧ ਜ਼ਾਹਰ ਕੀਤਾ ਗਿਆ ਹੈ। ਇਸ ਦੇ ਨਾਲ ਹੀ ਅੱਜ ਜੋ ਵੱਡੀ ਘਟਨਾ ਜਿਸ ਤੇ ਆਪਾਂ ਗੱਲਬਾਤ ਕਰਨੀ ਹੈ ਉਹ ਇਹ ਹੈ ਕਿ ਹੁਣ ਅਮਰੀਕਾ ਦੇ ਵਿੱਚ ਡੋਨਾਲਡ ਟਰੰਪ ਵੱਲੋਂ ਵੀ ਇੱਕ ਵੱਡਾ ਬਿਆਨ ਜੋ ਹੈ ਉਹ ਸਾਹਮਣੇ ਆਇਆ। ਡੋਨਾਲਡ ਟਰੰਪ ਵੱਲੋਂ ਸਿੱਧੇ ਤੌਰ ਦੇ ਉੱਤੇ ਕਿਹਾ ਗਿਆ ਹੈ ਕਿ ਜੇ ਉਹਨਾਂ ਦੀ ਸਰਕਾਰ ਬਣਦੀ ਹੈ ਤਾਂ ਉਹ ਪ੍ਰਵਾਸ ਨੂੰ ਜੋ ਯੂਕੇ ਵਿੱਚ, ਯੂ ਐਸ ਏ ਵਿੱਚ ਹੈ, ਅਮਰੀਕਾ ਦੇ ਵਿੱਚ ਹੈ, ਉਸ ਨੂੰ ਖਤਮ ਕਰ ਦੇਣਗੇ। ਉਹਨਾਂ ਦਾ ਦਾਅਵਾ ਹੈ ਜੇ ਸਾਡੀ ਸਰਕਾਰ ਨਹੀਂ ਬਣਦੀ ਤਾਂ ਛੇ ਕਰੋੜ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਜੋ ਪ੍ਰਵਾਸੀ ਨੇ ਉਹ ਯੂਕੇ ਦੇ ਵਿੱਚ ਕਹਿ ਲਓ ਕਿ ਆਪਣਾ ਆਪਣੀ ਉੱਥੇ ਨਾਗਰਿਕਤਾ ਲੈ ਲੈਣਗੇ ਅਤੇ ਯੂਕੇ ਵਿੱਚ ਵਸ ਜਾਣਗੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਛੇ ਕਰੋੜ ਲੋਕ। ਉਹਨਾਂ ਨੇ ਦਾਅਵਾ ਕੀਤਾ ਡੋਨਾਲਡ ਟਰੰਪ ਨੇ। ਉਹਨਾਂ ਕਿਹਾ ਜੇ ਸਾਡੀ ਸਰਕਾਰ ਬਣਦੀ ਹੈ ਤਾਂ ਇਹਨਾਂ ਛੇ ਕਰੋੜ ਲੋਕਾਂ ਦੇ ਉੱਤੇ ਉਹ ਕਾਨੂੰਨੀ ਕਾਰਵਾਈ ਕਰਨਗੇ। ਇਸ ਦੇ ਨਾਲ ਹੀ ਉਹਨਾਂ ਨੇ ਆਪਣੇ ਵਿਰੋਧੀ ਕਮਲਾ ਹੈਰਿਸ ਤੇ ਨਿਸ਼ਾਨਾ ਸਾਧਦਿਆਂ ਵੀ ਕਿਹਾ ਕਿ ਜੇ ਕਮਲਾ ਹੈਰਿਸ ਆਂਦੀ ਹੈ ਤਾਂ ਇਹ ਛੇ ਕਰੋੜ ਲੋਕਾਂ ਦੀ ਉਹ ਹਮਾਇਤ ਕਰੇਗੀ, ਕਿਉਂਕਿ ਕਮਲਾ ਹੈਰਿਸ ਪ੍ਰਵਾਸੀਆਂ ਦੀ ਹਮਾਇਤੀ ਹੈ ਅਤੇ ਉਹ ਵਿਰੋਧੀ ਨੇ। ਉਹ ਮੈਕਸੀਕੋ ਕੰਧ ਰਾਹੀਂ ਅਤੇ ਹਰ ਤਰੀਕੇ ਦੇ ਨਾਲ ਰਾਹੀਂ ਅਮਰੀਕਾ ਦੇ ਵਿੱਚ, USA ਦੇ ਵਿੱਚ ਪ੍ਰਵਾਸੀਆਂ ਨੂੰ ਰੋਕਣਗੇ, ਉਹਨਾਂ ਨੂੰ ਇੱਥੋਂ ਦੀ ਬਾਹਰ ਕੱਢਣਗੇ ਅਮਰੀਕਾ ਦੇ ਵਿੱਚੋਂ, ਜੇ ਡੋਨਾਲਡ ਟਰੰਪ ਦੀ ਅਮਰੀਕਾ ਵਿੱਚ ਸਰਕਾਰ ਬਣ ਜਾਂਦੀ ਹੈ। ਦਰਸ਼ਕੋ, ਗੱਲ ਕਰੀਏ ਸਿਰਫ ਇਹ ਇੱਕ ਦੇਸ਼ ਦੀ ਨਹੀਂ, ਆਪਾਂ ਅਕਸਰ ਦੇਖ ਰਹੇ ਹਾਂ ਕਿ ਜਿਸ ਦੇਸ਼ ਵਿੱਚ ਵੀ ਕਹਿ ਲਓ ਕਿ ਚੋਣਾਂ ਚੋਣਾਂ ਹੁੰਦੀਆਂ ਨੇ, ਉੱਥੇ ਹਰ ਓਪੋਜੀਸ਼ਨ ਪਾਰਟੀ ਅਤੇ ਮੌਜੂਦਾ ਸਰਕਾਰ ਵੀ ਹੁਣ ਕਹਿ ਲਓ ਕਿ ਜੋ ਪ੍ਰਵਾਸੀ ਨੇ ਉਹਨਾਂ ਨੂੰ ਟਾਰਗੇਟ ਕਰਦੇ ਨੇ। ਪ੍ਰਵਾਸੀਆਂ ਦੇ ਖਿਲਾਫ ਜੋ ਕਹਿ ਲਓ ਕਿ ਇੱਕ ਉਹਨਾਂ ਦੇ ਮੈਨੀਫੈਸਟੋ ਵਿੱਚ ਇੱਕ ਵੱਡਾ ਏਜੰਡਾ ਹੁੰਦਾ ਹੈ ਪ੍ਰਵਾਸੀਆਂ ਦੇ ਖਿਲਾਫ, ਤਾਂ ਪ੍ਰਵਾਸੀਆਂ ਦੇ ਖਿਲਾਫ ਜੋ ਏਜੰਡਾ ਹੈ ਉਹ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਵੈਸਟਰਨ ਮੁਲਕ ਨੇ, ਯੂਰਪ ਦੇ ਕੰਟਰੀਆਂ ਨੇ, ਉਹਨਾਂ ਵਿੱਚ ਹੁਣ ਸਭ ਤੋਂ ਵੱਡਾ ਏਜੰਡਾ ਚੋਣਾਂ ਦੌਰਾਨ ਨਿਕਲ ਕੇ ਸਾਹਮਣੇ ਆ ਗਿਆ ਹੈ। ਹੁਣ ਜੇ ਗੱਲ ਕਰੀਏ ਜੋ ਡੋਨਾਲਡ ਟਰੰਪ ਦਾ ਬਿਆਨ ਹੈ, ਛੇ ਕਰੋੜ ਲੋਕ, ਛੇ ਕਰੋੜ ਦੇ ਵਿੱਚ ਆਪਾਂ ਗੱਲ ਕਰੀਏ ਕਿ ਕਿੰਨੇ ਭਾਰਤੀ ਹੋਣਗੇ ਅਤੇ ਕਿੰਨੇ ਖਾਸ ਕਰ ਪੰਜਾਬੀ ਹੋਣਗੇ, ਤੇ ਜੋ ਛੇ ਕਰੋੜ ਲੋਕਾਂ ਦੀ ਉਹਨਾਂ ਨੇ ਗੱਲ ਕੀਤੀ ਹੈ ਉਹ ਕਿੰਨਾ ਪੰਜਾਹ ਲੱਖ, ਚਾਲੀ ਲੱਖ, ਲੱਖਾਂ ਰੁਪਇਆ ਲਾ ਕੇ ਉੱਥੇ ਗਏ ਨੇ। ਜੇ ਉਹਨਾਂ ਤੇ ਅਜਿਹੀਆਂ ਕਾਰਵਾਈਆਂ ਅਸਲ 'ਚ ਹੋ ਜਾਣਗੀਆਂ ਤਾਂ ਸੋਚਿਆ ਸੋਚਣ ਦੀ ਗੱਲ ਹੈ ਕਿ ਕਿੰਨਾ ਨੁਕਸਾਨ ਹੋਵੇਗਾ, ਕਿੰਨਾ ਪੈਸਾ ਬਰਬਾਦ ਹੋਵੇਗਾ, ਕਿੰਨੇ ਜੋ ਲੋਕ ਸੁਪਨੇ ਸਜਾ ਕੇ ਅਮਰੀਕਾ ਜਾਂਦੇ ਨੇ, ਡੋਂਕੀਆਂ ਰਾਹੀਂ ਜਾਂਦੇ ਨੇ, ਉਹਨਾਂ ਲੋਕਾਂ ਦਾ ਕਿੰਨਾ ਨੁਕਸਾਨ ਹੋਵੇਗਾ। ਇਹ ਸਾਰੀ ਗੱਲ ਕਹਿ ਲਓ ਕਿ ਕਾਫੀ ਚਿੰਤਾ ਵਧਾਉਣ ਵਾਲੀ ਹੈ, ਖਾਸ ਕਰ ਜੇ ਆਪਾਂ ਗੱਲ ਕਰੀਏ ਸਿਰਫ ਔਰ ਸਿਰਫ ਪੰਜਾਬੀਆਂ ਦੀ। ਹਾਲਾਂਕਿ ਸਿਰਫ ਪੰਜਾਬੀ ਨਹੀਂ, ਇਸ ਦੇ ਵਿੱਚ ਚਾਈਨਾ ਦੇ ਲੋਕ ਵੀ, ਕਈ ਹੋਰ ਕੰਟਰੀਆਂ ਦੇ ਲੋਕ ਵੀ, ਪਾਕਿਸਤਾਨ ਤੋਂ ਲੋਕ ਵੀ, ਪੂਰੇ ਇੰਡੀਆ ਤੋਂ ਲੋਕ ਵੀ America, Canada, Australia, U K, France ਦੀਆਂ ਜਾਂ ਯੂਰਪ ਦੀਆਂ ਕੰਟਰੀਆਂ, ਫਰਾਂਸ ਅਤੇ ਯੂਰਪ ਦੀਆਂ ਕੰਟਰੀਆਂ ਦੇ ਵਿੱਚ ਖਾਸ ਕਰ ਜਾਂਦੇ ਨੇ। ਉਹਨਾਂ ਸਾਰਿਆਂ ਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਵਿਰੋਧ, ਅਜਿਹੀਆਂ ਕਾਰਵਾਈਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। Pride Punjab TV ਰਾਹੀਂ ਅਸੀਂ ਅਕਸਰ ਹੀ ਲੋਕਾਂ ਨੂੰ ਕਹਿੰਦੇ ਹਾਂ ਕਿ ਕਿਸੇ ਵੀ ਦੋ ਨੰਬਰ ਦੇ ਵਿੱਚ ਗਲਤ ਤਰੀਕੇ ਨਾਲ ਡੋਂਕੀਆਂ ਰਾਹੀਂ ਨਾ ਜਾਓ, ਇੱਕ ਨੰਬਰ ਦੇ ਵਿੱਚ ਜਾਓ। ਇੱਕ ਨੰਬਰ ਤੇ ਤੁਸੀਂ ਜਾਓਗੇ, ਕੁਝ ਬੈਕਅਪ ਆਪਣਾ ਲੈ ਕੇ ਜਾਓਗੇ ਤਾਂ ਜੋ ਤੁਹਾਡੀ ਕਹਿ ਲਓ ਕਿ ਜਾਨ ਦੀ ਉੱਥੇ ਰੱਖਿਆ ਵੀ ਹੋ ਸਕੇਗੀ, ਤੁਹਾਨੂੰ ਕੋਈ ਵੀ ਸਿਰਦਰਦੀ ਅਜਿਹੀ ਨਹੀਂ ਪਾਲਣੀ ਪਵੇਗੀ। ਤੁਸੀਂ ਕਹਿ ਲਓ ਕਿ ਬੇਖੌਫ ਹੋ ਕੇ ਆਪਣਾ ਉੱਥੇ ਕੰਮ ਵੀ ਕਰੋਗੇ। ਹਾਲਾਂਕਿ Pride Punjab TV ਰਾਹੀਂ ਅਸੀਂ ਉਹਨਾਂ ਦਰਸ਼ਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਜੋ ਇੱਕ ਨੰਬਰ ਵਿੱਚ ਜਾਂਦੇ ਨੇ ਪਰ ਜੋ ਵਾਪਸ ਪ੍ਰਵਾਸ ਕਰਨ ਸੋਚਦੇ ਪਏ ਨੇ ਜਾਂ ਜੋ ਉੱਥੇ ਔਖੇ ਹੋ ਰਹੇ ਨੇ। ਅਸੀਂ ਪਿਛਲੀਆਂ ਵੀਡੀਓ ਵਿੱਚ ਵੀ ਕਈ ਵਾਰ ਕਹਿ ਚੁੱਕੇ ਹਾਂ ਕਿ ਇਹ ਇੱਕ ਸਮਾਂ ਹੁੰਦਾ, ਇੱਕ ਟਾਈਮ ਹੁੰਦਾ ਜੋ ਆਉਂਦਾ ਹੀ ਹੈ। ਕਈ ਲੋਕ ਜੋ ਸਾਡੇ Pride Punjab TV ਰਾਹੀਂ ਜੋ ਲੋਕ ਮੈਸੇਜ ਕਰਦੇ ਨੇ, ਕਈ ਬੱਚਿਆਂ ਦੇ ਮਾਪੇ ਮੈਸੇਜ ਕਰਦੇ ਨੇ ਕਿ ਸਾਡੇ ਬੱਚੇ ਨੂੰ ਉੱਥੇ ਜੋਬ ਨਹੀਂ ਮਿਲ ਰਹੀ, ਕੰਮ ਨਹੀਂ ਮਿਲ ਰਹੀ, ਸਟੱਡੀ ਵੀਜ਼ਾ ਤੇ ਗਿਆ ਹੋਇਆ ਉਹ ਸਟੂਡੈਂਟ ਹੈ, ਤੇ ਕਈਆਂ ਨੂੰ ਘਰ ਨਹੀਂ ਮਿਲ ਰਹੇ। ਜੇ ਤੁਸੀਂ ਇੱਕ ਨੰਬਰ ਵਿੱਚ ਗਏ ਹੋ ਤਾਂ ਤੁਹਾਨੂੰ ਇਹਨਾਂ ਵਿੱਚੋਂ ਕਿਸੇ ਵੀ ਚੀਜ਼ ਤੋਂ ਡਰਨ ਦੀ ਲੋੜ ਨਹੀਂ ਹੈ। ਕੁਛ ਟਾਈਮ ਹੈ, ਕੱਢ ਲਓ, ਕੁਛ ਟਾਈਮ ਬਾਅਦ ਜੋ ਇਹ ਕਹਿ ਲਓ ਕਿ ਟਾਈਮ ਆਉਂਦਾ ਹੈ ਉਹ ਨਿਕਲ ਜਾਣਾ ਹੈ, ਤੁਹਾਡੇ ਹਾਲਾਤ ਉੱਥੇ ਸੁਧਰ ਜਾਣਗੇ। ਜੋ ਇੱਕ ਨੰਬਰ ਤੇ ਲੋਕ ਉੱਥੇ ਗਏ ਨੇ, ਸਟੂਡੈਂਟ ਵੀਜ਼ਾ ਤੇ ਗਏ ਨੇ, ਉਹਨਾਂ ਲੋਕਾਂ ਨੂੰ ਜੋ ਇਸ ਵਕਤ ਕਹਿ ਲਓ ਕਿ ਡਾਊਨਫਾਲ ਚੱਲ ਰਿਹਾ ਹੈ, ਜੋ ਯੂਕੇ ਦੇ ਵਿੱਚ ਚੱਲ ਰਿਹਾ ਹੈ, ਚਾਹੇ ਕੈਨੇਡਾ ਵਿੱਚ ਚੱਲ ਰਿਹਾ ਹੈ, ਉਹਨਾਂ ਨੂੰ ਇਸ ਤੋਂ ਡਰਨ ਦੀ ਲੋੜ ਨਹੀਂ ਹੈ। ਜੇ ਤੁਸੀਂ ਇੱਕ ਨੰਬਰ ਵਿੱਚ ਗਏ ਹੋ, ਉੱਥੇ ਕੁਝ ਟਾਈਮ ਰੁਕੋ, ਕੁਝ ਮਿਹਨਤਾਂ ਮਾਰੋ, ਕੁਝ ਟਾਈਮ ਕੱਢਣ ਤੋਂ ਬਾਅਦ ਹਾਲਾਤ ਸੁਧਰ ਜਾਣਗੇ ਅਤੇ ਸਾਰਾ ਕੁਝ ਸੁਖਾਲਾ ਹੋ ਜਾਵੇਗਾ। ਪਰ ਜੋ ਲੋਕ ਦੋ ਨੰਬਰ ਵਿੱਚ ਡੋਂਕੀ ਦੇ ਵਿੱਚ ਲਾ ਕੇ ਜਾਣ ਦੀ ਸੋਚਦੇ ਕਿ ਡੋਂਕੀ ਲਾ ਕੇ ਜਾਂ ਦੋ ਨੰਬਰ ਵਿੱਚ ਚੱਲ ਜਾਵਾਂਗੇ, ਉਹਨਾਂ ਨੂੰ ਅਸੀਂ ਜ਼ਰੂਰ ਕਹਾਂਗੇ ਕਿ ਆਉਣ ਵਾਲੇ ਹਾਲਾਤ ਉਹਨਾਂ ਲਈ ਸੁਖਾਲੇ ਨਹੀਂ ਰਹਿਣਗੇ, ਕਿਉਂਕਿ ਹੁਣ ਵਿਦੇਸ਼ਾਂ ਦੇ ਵਿੱਚ ਹਰ ਵਿਰੋਧੀ ਧਿਰ, ਖਾਸ ਕਰ ਵਿਰੋਧੀ ਧਿਰ ਅਤੇ ਸਰਕਾਰਾਂ ਦੇ ਵੀ ਏਜੰਡੇ ਕਹਿ ਲਓ ਕਿ ਮੁੱਖ ਰੂਪ ਵਿੱਚ ਸਾਹਮਣੇ ਆ ਰਹੇ ਨੇ ਇਮੀਗ੍ਰੇਸ਼ਨ ਦੇ ਖਿਲਾਫ। ਹਰ ਦੇਸ਼ ਹੁਣ ਇਮੀਗ੍ਰੇਸ਼ਨ ਨੂੰ ਟਾਰਗੇਟ ਕਰ ਰਿਹਾ, ਪ੍ਰਵਾਸੀਆਂ ਨੂੰ ਟਾਰਗੇਟ ਕਰਨ ਤੇ ਆ ਚੁੱਕੇ ਨੇ। ਆਪਾਂ ਦੇਖ ਚੁੱਕੇ ਹਾਂ, ਚਾਹੇ ਉਹ ਯੂਕੇ ਦੇ ਵਿੱਚ ਇਲੈਕਸ਼ਨ ਹੋਈਆਂ ਹੋਣ, ਚਾਹੇ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਹੋਣ, ਚਾਹੇ ਯੂਰਪ ਹੋਵੇ ਅਤੇ ਚਾਹੇ ਹੁਣ ਯੂਐਸ ਜੋ ਡੋਨਾਲਡ ਟਰੰਪ ਨੇ, ਉਹ ਸ਼ੁਰੂ ਤੋਂ ਹੀ ਇਮੀਗ੍ਰੇਸ਼ਨ ਦੇ ਵਿਰੋਧੀ ਰਹੇ ਨੇ, ਉਹ ਸ਼ੁਰੂ ਤੋਂ ਹੀ ਇਮੀਗ੍ਰੇਸ਼ਨ ਦਾ ਵਿਰੋਧ ਅਕਸਰ ਕਰਦੇ ਨੇ। ਪਰ ਜੇ ਉਹ ਸਰਕਾਰ ਵਿੱਚ ਆ ਵੀ ਜਾਂਦੇ ਨੇ ਤਾਂ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਉਹ ਪ੍ਰਵਾਸੀਆਂ ਦੇ ਖਿਲਾਫ ਵੱਡੀ ਕਾਰਵਾਈ ਨਾ ਕਰਨ, ਉਹ ਕਾਰਵਾਈ ਕਰ ਸਕਦੇ ਨੇ। ਮੈਕਸੀਕੋ ਜੋ ਕੰਧ ਰਾਹੀਂ ਜੋ ਪ੍ਰਵਾਸੀ ਜੋ ਅਮਰੀਕਾ ਵਿੱਚ ਦਾਖਲ ਹੁੰਦੇ ਨੇ, ਇਹ ਡੋਨਾਲਡ ਟਰੰਪ ਦਾ ਕਹਿ ਲਓ ਕਿ ਮੇਨ ਏਜੰਡਿਆਂ ਦੇ ਵਿੱਚੋਂ ਇੱਕ ਆਂਦਾ ਹੈ, ਜੋ ਮੈਕਸੀਕੋ ਦੀ ਕੰਧ ਰਾਹੀਂ ਪ੍ਰਵਾਸੀਆਂ ਨੂੰ ਰੋਕਣਾ। ਤੇ ਮੈਸੇਜ ਰਾਹੀਂ ਅਸੀਂ ਇਹੀ ਮੈਸੇਜ ਦੇਵਾਂਗੇ ਕਿ ਕੋਈ ਵੀ ਅਜਿਹੀ ਟਰਾਈ ਨਾ ਕਰੇ ਵਿਦੇਸ਼ਾਂ ਜਾਣ ਦੀ, ਹੁਣ ਇੱਕ ਨੰਬਰ ਵਿੱਚ ਹੀ ਜਾਇਆ ਜਾਵੇ, ਸਹੀ ਤਰੀਕੇ ਨਾਲ ਜਾਇਆ ਜਾਵੇ, ਤਾਂ ਜੋ ਤੁਹਾਡੇ ਪੈਸੇ ਵੀ ਬਰਬਾਦ ਨਾ ਹੋਣ ਅਤੇ ਤੁਹਾਡੀ ਜ਼ਿੰਦਗੀ ਵਿਦੇਸ਼ਾਂ ਜਾ ਕੇ ਸੁਖਾਲੀ ਹੋ ਜਾਵੇ, ਤੁਹਾਨੂੰ ਕਿਸੇ ਵੀ ਤਰੀਕੇ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਨਾ ਪਵੇ। ਕਿਉਂਕਿ ਹੁਣ ਜੇ ਆਪਾਂ ਗੱਲ ਕਰੀਏ ਕਿ ਇੱਕ, ਦੋ, ਤਿੰਨ ਹੀ ਨਹੀਂ, ਲਗਾਤਾਰ ਕਈ ਦੇਸ਼ ਇੱਕੋ ਹੀ ਕਹਿ ਲਓ ਕਿ ਸੀਕੁਐਂਸ ਦੇ ਵਿੱਚ ਆ ਕੇ ਹੁਣ ਇਸ ਆਵਾਜ਼ ਨੂੰ ਚੱਕ ਰਹੇ ਨੇ ਅਤੇ ਪ੍ਰਵਾਸ ਦੇ ਖਿਲਾਫ ਆਪਣੀ ਆਵਾਜ਼ ਨੂੰ ਇਹ ਇਹ ਜੋ ਕੰਟਰੀਆਂ ਨੇ ਇਹ ਆਪਣੀ ਆਵਾਜ਼ ਚੱਕ ਰਹੀਆਂ ਨੇ, ਇਹ ਇੱਥੇ ਰੁਕਣ ਵਾਲੀਆਂ ਨਹੀਂ ਨੇ। ਕਿਉਂਕਿ ਉਹਨਾਂ ਦੇ ਜੇ ਆਪਾਂ ਗੱਲ ਕਰੀਏ ਕੈਨੇਡਾ ਦੇ ਮੰਤਰੀ ਜੋ ਹੁਣ ਇਮੀਗ੍ਰੇਸ਼ਨ ਮਿਨਿਸਟਰ ਵੱਲੋਂ ਬਿਆਨ ਆਏ ਸੀ, ਉਸ ਦੇ ਵਿੱਚ ਉਹਨਾਂ ਨੇ ਕਾਰਨ ਦੱਸੇ ਸੀਗੇ ਕਿ ਇੱਥੇ ਹੁਣ ਜੋਬਸ ਨੇ ਉਹ ਘਟ ਰਹੀਆਂ ਨੇ, ਇੱਥੇ ਜੋ ਯੂਨੀਵਰਸਿਟੀ ਲੈ ਸਟੂਡੈਂਟ ਨੂੰ ਲੈ ਕੇ ਆ ਰਹੀਆਂ ਨੇ ਉਹਨਾਂ ਵਿੱਚੋਂ ਵੀ ਕਹਿ ਲਓ ਕਿ ਹੁਣ ਉਹ ਲੋਕ ਜੋ ਸਟੱਡੀ ਕਰ ਰਹੇ ਨੇ ਉਹਨਾਂ ਨੂੰ ਪੀਆਰ ਨਹੀਂ ਦਿੱਤੀ ਜਾਵੇਗੀ। ਵਿਦੇਸ਼ਾਂ ਵਿੱਚੋਂ ਵਿਦੇਸ਼ਾਂ ਦੇਸ਼ਾਂ ਨੇ ਆਪਣੇ ਵਿਦੇਸ਼ਾਂ ਨੇ ਆਪਣੇ ਹਾਲਾਤ ਦੇਖ ਕੇ ਕਿ ਸਾਡੇ ਹਾਲਾਤ ਖਰਾਬ ਹੋ ਰਹੇ ਨੇ ਪ੍ਰਵਾਸ ਕਰਕੇ, ਇਸ ਲਈ ਉਹ ਵੱਡੇ ਕਦਮ ਇਨ ਫਿਊਚਰ ਚੱਕ ਸਕਦੇ ਨੇ। ਤਾਂ Pride Punjab TV ਰਾਹੀਂ ਅਸੀਂ ਉਹਨਾਂ ਲੋਕਾਂ ਨੂੰ ਪਹਿਲਾਂ ਹੀ ਇਹ ਅਲਰਟ ਕਰਨਾ ਚਾਹਾਂਗੇ ਕਿ ਹੁਣ ਸੰਭਲ ਕੇ, ਸੋਚ ਸਮਝ ਕੇ, ਆਪਣੀ ਪੂਰੀ ਪਲੈਨਿੰਗ ਦੇ ਨਾਲ ਆਪਣਾ ਸਾਰਾ ਅਗਲਾ ਪਿਛਲਾ ਦੇਖ ਕੇ ਹੀ ਵਿਦੇਸ਼ਾਂ ਵਿੱਚ ਜਾਇਆ ਜਾਵੇ। ਧੰਨਵਾਦ। ਤੇ ਜਿੱਦਾਂ ਹੀ ਕੋਈ ਹੋਰ ਵੱਡੀ ਅਪਡੇਟ ਆਵੇਗੀ ਤੁਹਾਡੇ ਅੱਗੇ ਰੱਖਣ ਦੁਬਾਰਾ ਕੋਸ਼ਿਸ਼ ਕਰਾਂਗੇ। ਤੇ Pride Punjab TV ਦਰਸ਼ਕਾਂ ਨੂੰ ਅਸੀਂ ਇਹ ਬੇਨਤੀ ਜ਼ਰੂਰ ਕਰਾਂਗੇ ਕਿ ਸਾਨੂੰ ਫੇਸਬੁੱਕ ਉੱਤੇ ਫੋਲੋ ਕੀਤਾ ਜਾਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਧੰਨਵਾਦ।